ਸਾਥੀਓ, 23 ਮਾਰਚ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਦੇਣ ਆ ਯੂਥ ਤੁਹਾਨੂੰ ਮੇਰੇ ਮਗਰ ਨਜ਼ਰ ਆ ਰਿਹਾ ਹੈ। ਵੱਡੀ ਗਿਣਤੀ ਵਿੱਚ ਯੂਥ ਪਹੁੰਚਿਆ, ਕਿਉਂਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਗੱਲ ਕਰੀਏ ਤਾਂ ਵੱਡਾ ਮਕਸਦ, ਵੱਡਾ ਜੋਖਮ ਤੇ ਵੱਡੀ ਕੁਰਬਾਨੀ ਤੋਂ ਬਾਅਦ ਜਿਹੜਾ ਦੇਸ਼ ਹੈ, ਜਿਹੜਾ ਮੁਲਕ ਹੈ, ਉਹ ਆਜ਼ਾਦ ਹੋਇਆ ਸੀ। ਤੇ ਅੱਜ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਹੁੰਮ ਹੁਮਾ ਕੇ ਪਹੁੰਚੇ ਨੇ, ਨਾਲ ਨੇ ਸਾਡੇ ਭਰਾ ਨੇ, ਔਰ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਸਜਦਾ ਕਰਨ ਚੱਲੇ ਨੇ। ਇੱਕ ਸੰਕਲਪ ਹੈ ਤਾਂ ਅੱਜ ਉਹਨਾਂ ਦੀ ਵਿਚਾਰਧਾਰਾ ਨੂੰ ਜਿਉਂਦਾ ਰੱਖਿਆ ਜਾਵੇ, ਔਰ 94 ਸਾਲ ਬਾਅਦ ਵੀ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ, ਅੱਜ ਵੀ ਉਹਨਾਂ ਦੀ ਵਿਚਾਰਧਾਰਾ ਜਿਹੜੀ ਹੈ ਉਹ ਤਰੋ ਤਾਜ਼ਾ ਹੈ। ਸੁਮਨਪ੍ਰੀਤ ਵੀਰ ਨਾਲ ਨੇ। ਸੁਮਨਪ੍ਰੀਤ, ਅੱਜ ਵੱਡਾ ਇਕੱਠ ਕੀਤਾ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਮਾਰਕ ਤੇ ਚੱਲੇ ਆ, ਨਤਮਸਤਕ ਹੋਣ ਚੱਲੇ ਆ, ਕੀ ਮਨ 'ਚ ਵਿਚਾਰ ਕੀ ਨੇ?
ਵਿਚਾਰ ਇਹੀ ਹੈ ਜੀ ਕਿ ਜੋ ਆਪਣਾ ਯੂਥ ਆ, ਉਹਨੂੰ ਆਪਾਂ ਸਿੱਧੇ ਰਾਹ ਤੇ ਪਾਈਏ ਜੀ, ਕਿਉਂਕਿ ਅੱਜ ਕੱਲ ਜਿਹੜਾ ਨਸ਼ਿਆਂ ਦਾ ਪ੍ਰਭਾਵ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ, ਜਿਹੜੀ ਮੌਕੇ ਦੀ ਸਰਕਾਰ ਆ ਉਹਨੂੰ ਨੱਥ ਨਹੀਂ ਪਾ ਰਹੀ। ਇਸ ਕਰਕੇ ਸਾਡਾ ਸਭ ਤੋਂ ਵੱਧ ਯੋਗਦਾਨ ਹੈ ਕਿ ਯੂਥ ਨੂੰ ਸਿੱਧੇ ਰਾਹ ਤੇ ਪਾਈਏ ਜੀ।
ਵਿਚਾਰਧਾਰਾ ਜਿਉਂਦੀ ਰੱਖਣੀ ਹੈ।
ਬਿਲਕੁਲ ਜੀ, ਜਿਉਂਦੀ ਰੱਖਣੀ ਹੈ।
ਔਰ ਜਿਹੜੇ ਨੌਜਵਾਨ ਇੱਥੇ ਆਏ, ਉਹਨਾਂ ਨਾਲ ਕੀ ਗੱਲਬਾਤ ਹੋਈ ਹੈ?
ਉਹਨਾਂ ਨਾਲ ਇਹੀ ਗੱਲਬਾਤ ਹੋਈ ਆ, ਪਹਿਲੀ ਗੱਲ ਤਾਂ ਇਹ ਉਹਨਾਂ ਨੂੰ ਆਪਾਂ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਹਾਂ। ਅੱਜ ਕੱਲ ਦਾ ਯੂਥ ਜਿੰਨਾ ਵੀ ਆ ਜਿੰਮਾਂ ਵੱਲ ਆ ਰਿਹਾ ਆ, ਫੁੱਟਬਾਲ ਖੇਡ ਰਿਹਾ, ਕ੍ਰਿਕਟ ਖੇਡ ਰਿਹਾ, ਆਪਾਂ ਉਹਨੂੰ ਖੇਡ ਖੇਡ ਪ੍ਰਤੀ ਪ੍ਰੇਰਿਤ ਕਰ ਰਹੇ ਹਾਂ।
ਤੇ ਸਰਕਾਰ ਨੂੰ ਵੀ ਕਹੀਏ ਕਿ ਖੇਡ ਮੈਦਾਨ ਤਾਂ ਬਣਾਓ।
ਬਿਲਕੁਲ ਜੀ, ਬਿਲਕੁਲ।
ਘਰਾਂ ਦੇ ਅੰਦਰ ਤਾਂ ਨਹੀਂ ਕ੍ਰਿਕਟ ਖੇਡ ਹੋਣੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਜੀ, ਬਹੁਤ ਸ਼ੁਕਰੀਆ। ਸੂੰਡ ਸਾਹਿਬ ਵੀ ਨਾਲ ਨੇ। ਸੂੰਡ ਸਾਹਿਬ, ਸਤਿ ਸ਼੍ਰੀ ਅਕਾਲ। ਔਰ ਅੱਜ ਸ਼ਹੀਦੀ ਦਿਹਾੜਾ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ, ਰਾਜਗੁਰੂ ਜੀ ਦਾ, ਸੁਖਦੇਵ ਜੀ ਦਾ। ਮਨ 'ਚ ਬੜੀਆਂ ਭਾਵਨਾਵਾਂ ਉੱਠਦੀਆਂ ਨੇ, ਦੇਸ਼ ਭਗਤੀ ਦੀਆਂ ਭਾਵਨਾਵਾਂ ਉੱਠਦੀਆਂ ਨੇ, ਅਕਸਰ ਉੱਠਦੀਆਂ ਨੇ ਇੱਥੇ ਜਦੋਂ ਆਉਂਦੇ ਹਾਂ, ਕਿਉਂਕਿ ਇਨਕਲਾਬੀ ਧਰਤੀ ਹੈ ਔਰ ਜਜ਼ਬੇ ਪੈਦਾ ਹੁੰਦੇ ਨੇ। ਤੁਸੀਂ ਆਏ ਹੋ ਸ਼ਰਧਾਂਜਲੀ ਦੇਣ, ਬਹੁਤ ਸਾਰੇ ਨੌਜਵਾਨ ਨਾਲ ਨੇ, ਕੀ ਮਨ ਦੇ ਭਾਵ ਕੀ ਨੇ?
शहीदों की चिताओं पे लगेंगे हर वर्ष मेले, वतन पे मिटने वालों का यही बाकी निशान होगा। ਜੋ ਸ਼ਹੀਦਾਂ ਦਾ ਸੁਪਨਾ ਸੀ ਉਹਨੂੰ ਸਾਕਾਰ ਕਰਨ ਦੇ ਵਾਸਤੇ, ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੇ ਵਾਸਤੇ, ਔਰ ਜਿਹੜੀਆਂ ਮੌਜੂਦਾ ਸਰਕਾਰਾਂ ਹੈਗੀਆਂ, ਚਾਹੇ ਉਹ ਬੀਜੇਪੀ ਦੀ ਸੈਂਟਰ ਦੀ ਸਰਕਾਰ ਹੋਵੇ ਤੇ ਚਾਹੇ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਹੋਵੇ, ਜੋ ਵਾਅਦੇ ਕਰਕੇ ਲੋਕਾਂ ਦੇ ਨਾਲ ਉਹ ਆਏ ਸੀ, ਯੂਥ ਦੇ ਨਾਲ ਜੋ ਵਾਅਦੇ ਕਰਕੇ ਇਹ ਸਰਕਾਰਾਂ ਰਾਜ ਭਾਗ ਦੇ ਵਿੱਚ ਆਈਆਂ ਸੀਗੀਆਂ, ਉਹ ਸਾਰੇ ਜਿਹੜੇ ਵਾਅਦੇ ਆ ਉਹ ਭੁੱਲ ਗਏ ਹੈਗੇ ਆ। ਔਰ ਯੂਥ ਸਾਡਾ ਜਿਹੜਾ ਉਹ ਨਸ਼ਿਆਂ ਵੱਲ ਨੂੰ ਜਾ ਰਿਹਾ ਜਾਂ ਜਿਹੜੇ ਬਣ ਰਹੇ ਹੈਗੇ ਆ ਗੈਂਗਸਟਰ ਬਣ ਰਹੇ ਆ।
ਮਤਲਬ ਆਪਾਂ ਸਮਝੀਏ ਭਗਤ ਸਿੰਘ ਦੇ ਜਿਹੜੇ ਸੁਪਨੇ ਉਹ ਪੂਰੇ ਨਹੀਂ ਹੋਏ।
ਨਹੀਂ ਹੋਏ, ਨਹੀਂ ਹੋਏ। ਔਰ ਕਾਂਗਰਸ ਦੇ ਵੇਲੇ ਇੰਨੀ ਮਹਿੰਗਾਈ ਨਹੀਂ ਸੀ, ਇੰਨੀ ਮਹਿੰਗਾਈ ਕੀਤੀ ਪਈ ਆ। ਸਾਡਾ ਜਿਹੜਾ ਬ੍ਰੇਨ ਡਰੇਨ ਹੈਗਾ, ਨਿਆਣੇ ਬਾਹਰਲੇ ਮੁਲਕਾਂ ਨੂੰ ਜਾ ਰਹੇ ਆ, ਬਾਹਰਲੇ ਮੁਲਕਾਂ ਵਾਲੇ ਸਾਡੇ ਨੌਜਵਾਨਾਂ ਨੂੰ ਕੱਢ ਰਹੇ ਆ।
ਜੀ ਜੀ
ਔਰ ਇੱਥੇ ਨੌਕਰੀਆਂ ਹੈ ਨਹੀਂ ਗੀਆਂ। ਜਿਹੜਾ ਪ੍ਰਬੰਧ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹ ਕੀਤਾ ਨਹੀਂ ਹੈਗਾ। ਔਰ ਇਸੇ ਕਰਕੇ ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜਿਹੜਾ ਰੋਸ ਹੈਗਾ ਮੌਜੂਦਾ ਸਰਕਾਰਾਂ ਦੇ ਖਿਲਾਫ, ਉਹ ਬਹੁਤ ਵੱਡਾ ਰੋਸ ਹੈਗਾ।
ਜੀ ਜੀ ਜੀ
ਔਰ ਅਸੀਂ ਤਾਂ ਇਹੀ ਕਹਾਂਗੇ ਸਰਕਾਰਾਂ ਨੂੰ ਵੀ, ਔਰ ਜਿਹੜਾ ਆਉਣ ਵਾਲਾ ਸਮਾਂ ਆ ਉਹਦੇ ਵਿੱਚ ਪੰਜਾਬ ਦੇ ਵਿੱਚ ਤਾਂ ਕਾਂਗਰਸ ਦਾ ਰਾਜ ਭਾਗ ਲੋਕ ਕਹਿੰਦੇ ਆ ਰਿਹਾ ਹੈਗਾ।
ਜੀ, ਬਹੁਤ ਬਹੁਤ ਜੀ ਜੀ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਸੁਣ ਸਾਹਿਬ।
ਬਹੁਤ ਵਧੀਆ ਅਸੀਂ ਰਾਜ ਪ੍ਰਬੰਧ ਦਿਆਂਗੇ।
ਔਰ ਆਹ ਨੌਜਵਾਨ ਵੀਰ ਨੂੰ ਮੈਂ ਦਿਖਾਣਾ ਚਾਹੁੰਦਾ, ਇੱਧਰ ਦਿਖਾਵੇ ਜੇ। ਆਹ ਦੇਖੋ, ਹੱਥ 'ਚ ਫੁੱਲ ਹੈ, ਤੇ ਇਹਦਾ ਮਤਲਬ ਦਿਲ 'ਚ ਵੀ ਭਾਵਨਾ ਹੋਵੇਗੀ। ਤੇ ਨਾਲ ਦੀ ਨਾਲ ਇਨਕਲਾਬ ਤਾਂ ਆਪਣੇ ਆਪ 'ਚ ਕਹਿੰਦਾ, ਇਨਕਲਾਬ ਦਾ ਮਤਲਬ ਜੇ ਆਪਾਂ ਸਮਝੀਏ ਤਾਂ ਫਾਰਸੀ ਵਿੱਚ ਇਨਕਲਾਬ ਨੂੰ ਕਹਿੰਦੇ ਆ, ਜਿਹੜੀ ਰੈਵੋਲਿਊਸ਼ਨ ਇੰਗਲਿਸ਼ 'ਚ ਕਹਿੰਦੇ ਆ। ਤੇ ਵੈਸੇ ਇਨਕਲਾਬ ਦਾ ਮਤਲਬ ਹੁੰਦਾ ਕਿ ਜੱਦੋ ਜਹਿਦ ਕਰਨੀ, ਉਸ ਦੇ ਨਾਲ ਜ਼ਿੰਦਾਬਾਦ ਹੁੰਦੀ ਹੈ, ਲੌਂਗ ਲਿਵ, ਤਾਂ ਲੌਂਗ ਲਿਵ ਰੈਵੋਲਿਊਸ਼ਨ, ਕ੍ਰਾਂਤੀ ਦੀ ਗੱਲ ਹੁੰਦੀ ਹੈ। ਔਰ ਸਰ ਇੱਥੇ ਜਦੋਂ ਪਹੁੰਚਦੇ ਆ,
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਦਰਬਜੀਤ ਬਾਈ, ਇਹਨਾਂ ਨੂੰ ਕਿਵੇਂ ਛੱਡ ਸਕਦੇ ਪਿੱਛੇ? ਅੱਛਾ, ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਇਹੋ ਜਿਹੇ ਫੀਲਿੰਗਸ ਆਉਂਦੀਆਂ?
ਹਾਂਜੀ, ਇਹੋ ਜਿਹੇ ਫੀਲਿੰਗਸ ਆਉਂਦੀਆਂ ਕਿਉਂਕਿ ਇਹਨਾਂ ਨੇ ਇੰਨੀ ਛੋਟੀ ਉਮਰ 'ਚ ਭਗਤ ਸਿੰਘ ਨੇ ਵੱਡੀ ਕੁਰਬਾਨੀ ਕੀਤੀ ਦੇਸ਼ ਲਈ। ਅੱਜ ਅਸੀਂ ਇੱਥੇ ਬੈਠੇ ਹਾਂ, ਆਜ਼ਾਦ ਘੁੰਮਦੇ ਪਏ ਹਾਂ, ਉਹਨਾਂ ਦੀ ਬਦੌਲਤ ਘੁੰਮਦੇ, ਉਹਨਾਂ ਦੀਆਂ ਸ਼ਹਾਦਤਾਂ ਕਰਕੇ ਅਸੀਂ ਇੱਥੇ ਘੁੰਮਦੇ ਪਏ ਹਾਂ।
ਹਾਂ, ਆਜ਼ਾਦ ਘੁੰਮ ਰਹੇ ਹਾਂ, ਪਰ ਅਸੀਂ ਆਜ਼ਾਦ ਹੋ ਕੇ ਵੀ ਆਜ਼ਾਦ ਹੋਏ?
ਆਜ਼ਾਦ ਹੋ ਕੇ ਤਾਂ ਚਲੋ ਸਾਡੇ ਸਿਆਸਤਦਾਨਾਂ ਦਾ ਜਿਹੜਾ ਹੈਗਾ ਨੌਜਵਾਨਾਂ ਪ੍ਰਤੀ ਬੇਰੁਖੀ ਰਹੀ ਆ, ਜਿਹੜੀ ਸਾਨੂੰ ਮਨ ਉਹ ਨਹੀਂ ਮਿਲਦਾ, ਪਰ ਨੌਜਵਾਨ ਹਮੇਸ਼ਾ ਹੀ ਚਾਹੁੰਦਾ ਕਿ ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲੀਏ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਦਰਬਜੀਤ। ਅੱਛਾ, ਸਤਵੀਰ ਜੀ ਨੇ ਕਦੋਂ ਆਉਣਾ?
ਉਹ ਅੱਜ ਸ਼ਾਮ ਨੂੰ ਪਹੁੰਚ ਰਹੇ ਆ, ਅੱਜ ਕਿਸੇ ਕੰਮ ਕਰਕੇ ਉਹਨਾਂ ਨੂੰ ਬਾਹਰ ਜਾਣਾ ਮਿਸ ਕਰ ਰਹੇ ਆ ਜੀ।
ਮਿਸ ਕਰ ਰਹੇ ਆ। ਠੀਕ ਹੈ, ਬਹੁਤ ਸ਼ੁਕਰੀਆ। ਤਾਂ ਵੱਡਾ ਇਕੱਠ ਜਿਹੜਾ ਕੀਤਾ ਗਿਆ, ਹਾਲਾਂਕਿ ਬਹੁਤ ਸਾਰੀਆਂ ਗੱਡੀਆਂ ਪਿੱਛੇ ਰਹਿ ਗਈਆਂ, ਤਾਂ ਦਿਖਾ ਦਿਓ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਡਟਿਆ ਹੋਇਆ। ਐਸਆਈ ਵਰਿੰਦਰ ਜੀ, ਇਹ ਵੀ ਵੱਡੇ ਭਰਾ ਨੇ ਸਾਡੇ ਤੇ ਬਹੁਤ ਹੀ ਇਮਾਨਦਾਰੀ ਨਾਲ ਡਿਊਟੀ ਨਿਭਾਉਂਦੇ ਨੇ। ਔਰ ਸ਼ਰਧਾਂਜਲੀ ਸਮਾਗਮ ਜਿਹੜਾ ਅੱਜ ਸ਼ਰਧਾਂਜਲੀ ਇਹ ਰੈਲੀ ਇੱਕ ਯੂਥ ਵੱਲੋਂ ਕੀਤੀ ਗਈ ਹੈ ਔਰ ਥੋੜੀ ਦੇਰ ਵਿੱਚ ਅਸੀਂ ਤੁਹਾਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਮਾਰਕ ਤੋਂ ਭਗਤ ਸਿੰਘ ਜੀ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਜਦੋਂ ਮੌਕੇ ਤੇ ਪਹੁੰਚਣਗੇ। 12:30 ਵਜੇ ਉਹਨਾਂ ਦੀ ਵੀ ਜਿਹੜੀ ਰੈਲੀ ਹੋਣੀ ਇੱਥੇ ਉਹਨਾਂ ਨੇ ਪਹੁੰਚਣਾ ਹੈ। ਤਾਂ ਆਹ ਤਸਵੀਰਾਂ ਵਿੱਚ ਦਿਖਾ ਦਿਓ ਔਰ ਦਿਖਾਣੀ ਵੀ ਤਰ੍ਹਾਂ ਕੀ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਹੈ, ਆ ਜਾਓ ਵੀਰੇ, ਆਪਾਂ ਇੱਕ ਵਾਰੀ ਸੰਗਤ ਨੂੰ ਦਰਸ਼ਨ ਕਰਾ ਦਈਏ, ਦਿਖਾ ਦਿਓ। ਮੀਡੀਆ ਤੋਂ ਜੀ, ਮੀਡੀਆ ਤੋਂ ਯੈਲੋ ਕਾਰਡ ਹੈ, ਚੈਕਿੰਗ ਕਰਾ ਕੇ ਚੱਲ ਜੀ। ਆ ਜਾਓ ਵੀਰੇ, ਬਹੁਤ ਸ਼ੁਕਰੀਆ। ਮਾਈਕ ਹੈ ਜੀ, ਮਾਈਕ ਇਹਦੇ ਪਰਸ ਹੈ ਜੀ। ਆਓ ਜੀ, ਦਿਖਾ ਦਈਏ ਇੱਕ ਵਾਰੀ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਦਿਖਾ ਰਹੇ ਹਾਂ।
ਵਿੱਚ ਜਜ਼ਬਾਤ ਜਜ਼ਬੇ ਭਰੇ ਨੇ ਔਰ ਕਣ ਕਣ ਵਿੱਚ ਦੇਸ਼ ਭਗਤੀ ਦਾ ਜਜ਼ਬਾ ਹੈ। ਇਨਕਲਾਬੀ ਧਰਤੀ ਹੈ ਇਹ, ਇਨਕਲਾਬੀ ਧਰਤੀ ਹੈ। ਔਰ ਮੈਂ ਸ਼ੇਅਰ ਪਹਿਲਾਂ ਵੀ ਬੋਲਿਆ ਸੀਗਾ ਕਿ ਸਰਫਰੋਸ਼ੀ ਕੀ ਤਮੰਨਾ, ਇਨਕਲਾਬ ਦੀ ਸੀ ਪਿਆਸ ਦੋਸਤੋ, ਲਹੂ ਨਾਲ, ਲਹੂ ਨਾਲ ਤੇ ਬਲੀਦਾਨ ਦੀ ਭਾਵਨਾ ਨਾਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਰਚ ਦਿੱਤਾ ਇਤਿਹਾਸ ਦੋਸਤੋ, ਰਚ ਦਿੱਤਾ ਇਤਿਹਾਸ ਦੋਸਤੋ। ਔਰ ਇਹ ਉਹਨਾਂ ਦਾ ਜੱਦੀ ਪਿੰਡ ਤੇ ਇੱਥੇ ਜਦੋਂ ਪਹੁੰਚਦੇ ਆ, ਇਨਕਲਾਬ ਦੀ ਭਾਵਨਾ ਜਿਹੜੀ ਹੈ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਕਿੱਦਾਂ ਮਹਾਰਾਜ? ਠੀਕ ਹੈ, ਠੀਕ ਹੈ ਜੀ। ਤਾਂ ਵੀਰੇ ਇੱਕ ਵਾਰੀ ਜ਼ਰੂਰ ਅੱਜ ਦੇ ਇਸ ਦਿਹਾੜੇ ਤੇ ਦਿਖਾਓ ਵੀਰੇ, ਕਿਉਂਕਿ ਇਸ ਦਿਹਾੜੇ ਤੇ ਜੇ ਸ਼ਹਾਦਤ ਹੋਈ ਹੈ ਤਾਂ ਇਨਕਲਾਬ ਦੀ ਚਿਣਗ ਵੀ ਫੁੱਟਦੀ ਹੈ ਨਾਲ ਦੀ ਨਾਲ। ਔਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਪੁਖਤਾ ਕੀਤੇ ਗਏ ਨੇ, ਡਟੇ ਹੋਏ ਨੇ ਪੁਲਿਸ ਮੁਲਾਜ਼ਮ ਵੀ। ਪਰ ਨਾਲ ਦੀ ਨਾਲ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ। ਸਿਰਫ ਇਹ ਨਹੀਂ ਕਹਿਣਾ ਕਿ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਵਿਚਾਰਧਾਰਾ ਨੂੰ ਵੀ ਅੱਗੇ ਲੈ ਕੇ ਜਾਣਾ। ਕੀ ਕਹੋਗੇ ਜੀ ਅੱਜ ਭਗਤ ਸਿੰਘ ਜੀ ਦੀ ਵਿਚਾਰਧਾਰਾ ਬਾਰੇ?
ਭਗਤ ਸਿੰਘ ਨੇ ਜੋ ਕੁਝ ਕੀਤਾ ਜੀ, ਉਹ ਨਾ ਕੋਈ ਜੰਮਿਆ ਤੇ ਨਾ ਕੋਈ ਜੰਮਣਾ ਆ। ਲੇਕਿਨ ਗੱਲ ਬੜੇ ਦੁੱਖ ਵਾਲੀ ਗੱਲ ਇਹ ਆ ਕਿ ਜਿਸ ਵੇਲੇ ਆਹ 23 ਮਾਰਚ ਆਉਂਦਾ, ਉਦੋਂ ਸਾਰੇ ਇੱਥੇ ਵਾਅਦੇ ਕਰਕੇ ਚਲੇ ਜਾਂਦੇ ਆ ਜਾਂ ਇਲੈਕਸ਼ਨ ਲੜ ਕੇ ਸਹੁੰਆਂ ਖਾਂਦੇ ਆ ਤੇ ਭਗਤ ਸਿੰਘ ਦੀਆਂ ਸਹੁੰਆਂ ਝੂਠੀਆਂ ਖਾ ਕੇ ਅੱਜ ਤੱਕ ਕਿਸੇ ਨੇ ਇੱਥੇ ਬਿਜਲੀ ਦਾ ਬਿੱਲ ਨਹੀਂ ਦਿੱਤਾ।
ਹਾਂ, ਨਾ ਪਿੰਡ 'ਚ ਬੱਸ ਖੜਦੀ ਆ,
ਨਾ ਬੱਸ ਖੜਦੀ, ਨਾ ਕੋਈ ਸਿਸਟਮ ਆ ਕਿਤੇ ਵੀ। ਇਹਨਾਂ ਦਾ ਤਾਂ ਇਹੀ ਆ ਕਿ ਇੱਥੇ ਆ ਕੇ ਹੁਣ ਲੋਕਾਂ ਨੂੰ ਗੁੰਮਰਾਹ ਕਰਕੇ ਚਲੇ ਜਾਣਾ।
ਅੱਛਾ, ਵੋਟਾਂ ਤੋਂ ਪਹਿਲਾਂ ਹੋਰ ਹੁੰਦੇ ਨੇ, ਵੋਟਾਂ ਤੋਂ ਬਾਅਦ ਹੋਰ
ਹੋਰ ਹੁੰਦੇ ਜੀ, ਬਿਲਕੁਲ। ਤੁਹਾਨੂੰ ਦੱਸਿਆ ਵੀ ਇੱਥੇ ਸਹੁੰ ਖਾਧੀਆਂ ਭਗਤ ਸਿੰਘ ਦੀਆਂ, ਸਹੁੰਆਂ ਖਾ ਕੇ ਲੈ ਜੀ ਅਸੀਂ ਮੈਂ ਇਹ ਕਰਾਂਗੇ, ਉਹ ਕਰਾਂਗੇ। 3 ਸਾਲਾਂ 'ਚ ਕੀ ਕੀਤਾ? ਕੁਝ ਨਹੀਂ ਕੀਤਾ।
ਇਹ ਇਨਕਲਾਬੀ ਧਰਤੀ ਹੈ, ਲੇਕਿਨ ਇਨਕਲਾਬ ਲੈ ਕੇ ਕੋਈ ਨਹੀਂ ਆਇਆ। ਇਨਕਲਾਬ ਦਾ ਮਤਲਬ ਬਦਲਾਵ।
ਉਹਨੇ ਕੁਰਬਾਨੀਆਂ ਦੇ ਦਿੱਤੀਆਂ, ਉਹਨੇ ਸਾਡੇ ਵਾਸਤੇ, ਸਾਡੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ। ਇਹਨਾਂ ਨੇ ਕੋਈ ਕਦਰ ਪਾਈ ਉਹਨਾਂ ਦੀ? ਕੋਈ ਕਦਰ ਨਹੀਂ ਪਾਈ।
ਕਿਸੇ ਨੇ ਵੀ ਨਹੀਂ ਪਾਈ।
ਕਿਸੇ ਨੇ ਵੀ ਨਹੀਂ ਪਾਈ।
ਸ਼ਾਇਦ ਅਸੀਂ ਵੀ ਨਹੀਂ ਪਾਈ, ਅਸੀਂ ਵੀ ਉਹਨਾਂ ਯੋਗਦਾਨ ਨਹੀਂ ਕਰ ਸਕੇ, ਕਿਉਂਕਿ ਉਹ ਤਾਂ ਕੁਰਬਾਨੀ ਬਹੁਤ ਵੱਡੀ ਆ, ਵੱਡਾ ਮਕਸਦ, ਵੱਡਾ ਜੋਖਮ, ਵੱਡੀ ਕੁਰਬਾਨੀ।
ਉੱਡੀ ਤਾਂ ਕੋਈ ਵੀ ਨਹੀਂ ਕਰ ਸਕਦਾ ਜੀ।
ਕੋਈ ਵੀ ਨਹੀਂ ਕਰ।
ਲੇਕਿਨ ਇਹ ਆ ਵੀ ਜੇ ਅਸੀਂ ਉਹਨਾਂ ਦੀ ਲਾਈਨਾਂ ਤੇ ਚੱਲੀਏ ਤਾਂ ਅਸੀਂ ਕਮ ਸੇ ਕਮ ਦੇਸ਼ ਲਈ, ਆਪਣੇ ਪੰਜਾਬ ਲਈ ਕੁਛ ਨਾ ਕੁਛ ਤਾਂ ਕਰੀਏ।
ਕੁਛ ਨਾ ਕੁਛ ਯੋਗਦਾਨ ਤਾਂ ਪਾਈਏ। ਬਹੁਤ ਅੱਛੇ ਵਿਚਾਰ ਨੇ ਜੀ। ਬਿੱਟਾ ਸਾਹਿਬ, ਸਬਰਵਾਲ ਸਾਹਿਬ ਆਜੋ ਫਿਰ, ਆਪਾਂ ਜਲਦੀ ਜਲਦੀ ਅੱਗੇ ਜਾਣਾ ਜੀ। ਜੀ ਬਿੱਟਾ ਸਾਹਿਬ।
ਹਾਂਜੀ, ਅੱਜ ਜੋ ਭਗਤ ਸਿੰਘ ਜੀ ਦਾ ਸ਼ਹੀਦੀ ਅੱਜ ਮਨਾ ਰਹੇ ਆ ਇਹ। ਹਾਂਜੀ, ਠੀਕ ਹੈ
ਜੀ। ਤਾਂ ਪੁਲਿਸ ਦੇ ਪੁਖਤਾ ਪ੍ਰਬੰਧ ਨੇ, ਡੀਐਸਪੀ ਸੁਰਿੰਦਰ ਚਾਂਦ ਵੀ ਇੱਥੇ ਮੌਜੂਦ ਨੇ। ਜੀ ਜੀ।
ਇਹ ਸਰ ਇੱਕ ਦੋ ਦਿਨ ਫਾਰਮੈਲਿਟੀ ਹੁੰਦੀ ਆ। ਅੱਜ ਭਗਤ ਸਿੰਘ ਦੇ ਚਰਨਾਂ 'ਚ ਫੁੱਲ ਚੜਾਉਣੇ, ਕੱਲ ਨੂੰ ਸੈਲਫੀਆਂ ਖਿਚਾ ਕੇ ਨਾਲ ਚੱਲ ਜਾਂਦੇ ਆ ਇਹ।
ਆਪਾਂ ਇਹਨਾਂ ਨੂੰ ਭੁੱਲ ਜਾਂਦੇ ਆ। ਸ਼ਾਇਦ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲਾ ਕੰਮ ਕੀਤਾ ਸੀ, ਇੱਥੇ ਸਹੁੰ ਖਾਧੀ ਸੀ ਆਣ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਪਰ ਉਹ ਸਹੁੰ ਖਾਣ ਦੇ ਤੱਕ ਸੀਮਿਤ ਰਹਿ ਗਏ। ਉਹਨਾਂ ਨੇ ਚਲੋ ਬਾਕੀ ਤਾਂ ਕੀ ਆ, ਉਹਨਾਂ ਨੇ ਇਹਦੇ ਬਿੱਲ ਬਾਰੇ ਵੀ ਨਹੀਂ ਸੋਚਿਆ।
ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ ਸੀ।
ਅੱਗੇ ਲੈ ਕੇ ਜਾਣਾ ਸੀ। ਇੱਕ ਦੋ ਦਿਨ ਇਹ ਚੱਲਦਾ ਜਿਹੜਾ ਜਨਰੇਟਰ ਲਾ ਕੇ ਚਲਾਉਂਦੇ ਆ ਮਿਊਜ਼ਿਕ।
ਬਹੁਤ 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 ਸ਼ੁਕਰੀਆ। ਫਿਰ ਲੰਘ ਲਈ ਜੀ ਵੀਰੇ। ਆਪਾਂ ਜੇ ਗੱਲ ਕਰੀਏ ਤਾਂ ਨਾਲ ਦੀ ਨਾਲ ਇਹ ਵੀ ਗੱਲ ਹੈ ਕਿ ਇੱਥੇ ਜਦੋਂ ਆ ਕੇ ਮਨ 'ਚ ਵਿਚਾਰ ਆਉਂਦੇ ਨੇ, ਮਨਦੀਪ ਜੀ ਕੀ ਹਾਲ ਚਾਲ, ਕਿ ਅਖੀਰਲੇ ਵਕਤ ਭਗਤ ਸਿੰਘ ਜੀ ਲੈਨਿਨ ਦੀ ਕਿਤਾਬ ਪੜ੍ਹ ਰਹੇ ਸੀ, ਰੈਵੋਲੂਸ਼ਨਰੀ ਲਾਈਫ, ਤਾਂ ਅਖੀਰਲੇ ਸਮੇਂ ਤੱਕ ਵੀ ਉਹਨਾਂ ਨੇ ਕਿਤਾਬ ਨਾਲ, ਵਿੱਦਿਆ ਨਾਲ ਮੋਹ ਨਹੀਂ ਛੱਡਿਆ। ਅਖੀਰਲੇ ਵਕਤ ਤੱਕ ਵੀ ਵਿੱਦਿਆ ਨਾਲ ਦੀ ਨਾਲ ਚੱਲਦੀ ਰਹੀ ਹੈ। ਵੀਰੇ ਆ ਜਾ, ਅੰਦਰ ਆ ਜਾ। ਨਾਲ ਦੀ ਨਾਲ ਵਿੱਦਿਆ ਚੱਲਦੀ ਰਹੀ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਖੀਰਲੇ ਵਕਤ ਤੱਕ ਵੀ ਵਿੱਦਿਆ ਨੂੰ, ਵਿਚਾਰਧਾਰਾ ਨੂੰ ਔਰ ਇਨਕਲਾਬ ਨੂੰ ਜਿਉਂਦਾ ਰੱਖਿਆ। ਪਾਵਲਾ ਸਾਹਿਬ, ਕੀ ਹਾਲ ਚਾਲ? ਇਹ ਵੱਡੀ ਗੱਲ ਹੈ, ਇਹ ਜਿਹੜੀ ਸੋਚ ਹੈ ਉਹ ਸਭ ਤੋਂ ਵੱਡੀ ਹੈ। ਤਾਂ ਵਿੱਦਿਆ ਬਹੁਤ ਜ਼ਰੂਰੀ ਹੈ, ਨੌਜਵਾਨਾਂ ਨੂੰ ਵਿੱਦਿਆ ਪ੍ਰਤੀ ਪ੍ਰੇਰਿਤ ਕਰਨਾ ਬਹੁਤ ਜ਼ਰੂਰੀ ਹੈ। ਲੇਕਿਨ ਕੁਝ ਮੈਂ ਮਸਲੇ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਦਿੰਦਾ ਵੀ, ਇੱਕ ਵਾਰੀ ਮੈਨੂੰ ਦਿਖਾ ਦਿਓ। ਤਾਂ ਮਸਲੇ ਜਿਹੜੇ ਆ ਮੈਂ ਸਾਂਝੇ ਕਰ ਦਿੰਦਾ ਜੀ। ਪਹਿਲਾ ਮਸਲਾ ਤਾਂ ਇਹ ਕਿ ਕਿਸਾਨਾਂ ਨਾਲ ਕੀ ਹੋ ਰਿਹਾ, ਕੀ ਕਿਸਾਨ ਮਜ਼ਦੂਰਾਂ ਨੂੰ ਉਹਨਾਂ ਦਾ ਹੱਕ ਮਿਲ ਰਿਹਾ? ਦੂਜੀ ਗੱਲ, ਕੀ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਰਿਹਾ? ਕੀ ਭ੍ਰਿਸ਼ਟਾਚਾਰ ਖਤਮ ਹੋ ਗਿਆ? ਬਹੁਤ ਸਾਰੇ ਸਵਾਲ ਨੇ, ਕਿਉਂਕਿ ਭਗਤ ਸਿੰਘ ਜੀ ਦੇ ਜਿਹੜੇ ਸੁਪਨੇ ਆ ਉਹ ਹਾਲੇ ਤੱਕ ਅਧੂਰੇ ਨੇ, ਉਹਨਾਂ ਦੇ ਸੁਪਨੇ ਹਾਲੇ ਤੱਕ ਪੂਰੇ ਨਹੀਂ ਹੋਏ, ਜਿਸ ਦੇ ਚੱਲਦਿਆਂ ਸਰਕਾਰਾਂ ਨੂੰ ਇੱਕ ਮਨ ਵਿੱਚ ਚੀਜ਼ ਧਾਰ ਲੈਣੀ ਚਾਹੀਦੀ ਹੈ ਕਿ ਜਦ ਤੱਕ ਉਹਨਾਂ ਦੇ ਸੁਪਨੇ ਪੂਰੇ ਨਹੀਂ ਹੁੰਦੇ, ਇੱਥੇ ਆਉਣਾ ਉਹਨਾਂ ਦਾ ਵੀ ਅਧੂਰਾ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਡਟਿਆ ਹੋਇਆ, ਪੁਖਤਾ ਪ੍ਰਬੰਧ ਨੇ, ਪੁਲਿਸ ਪ੍ਰਸ਼ਾਸਨ ਆਪਣੇ ਵੱਲੋਂ ਅੱਛਾ ਕੰਮ ਕਰ ਰਿਹਾ, ਜਿਹੜੀ ਐਡਮਿਨਿਸਟ੍ਰੇਸ਼ਨ ਅੱਛਾ ਕੰਮ ਕਰ ਰਹੀ ਹੈ, ਲੇਕਿਨ ਕੀ ਜਿਹੜੇ ਨੁਮਾਇੰਦੇ ਨੇ, ਕਿ ਜਿਹੜੇ ਇਲੈਕਟਿਡ ਲੀਡਰਸ ਨੇ, ਉਹ ਆਪਣਾ ਕੰਮ ਕਰ ਰਹੇ ਨੇ ਕਿ ਨਹੀਂ ਕਰ ਰਹੇ? ਤਾਂ ਭਗਤ ਸਿੰਘ ਦੇ ਸੁਪਨੇ ਹਾਲੇ ਵੀ ਅਧੂਰੇ ਨੇ ਔਰ ਅਧੂਰੇ ਸੁਪਨੇ ਜਿਹੜੇ ਆ ਉਹ ਹਾਲੇ ਤੱਕ ਵੀ ਸਾਨੂੰ ਝੰਜੋੜ ਰਹੇ ਨੇ ਜੀ। ਵਿਜੇ, ਦਿਖਾ ਦਿਓ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਦਿਖਾ ਦਿਓ ਇੱਕ ਵਾਰੀ, ਕਿਉਂਕਿ ਇਨਕਲਾਬੀ ਧਰਤੀ ਹੈ ਇਹ, ਇਨਕਲਾਬੀ ਮਿੱਟੀ ਹੈ ਔਰ ਜਿਹੜੇ ਜਜ਼ਬੇ ਨੇ, ਜਜ਼ਬਾਤ ਨੇ, ਜੋ ਜੋਸ਼ ਇੱਥੇ ਆ ਕੇ ਉਮੜਦਾ ਹੈ, ਜੋ ਦੇਸ਼ ਭਗਤੀ ਦੀ ਭਾਵਨਾ ਉਮੜਦੀ ਹੈ, ਕਿਉਂਕਿ ਹਾਲੇ ਵੀ ਰੂਹ ਜਿਹੜੀ ਉਹਨਾਂ ਦੇ ਇੱਥੇ ਮਹਿਸੂਸ ਹੁੰਦੀ, ਜਿਹੜੇ ਦੇਸ਼ ਭਗਤ ਨੇ, ਜਿਨ੍ਹਾਂ ਨੂੰ ਦੇਸ਼ ਨਾਲ ਪਿਆਰ ਹੈ, ਜਿਨ੍ਹਾਂ ਦੇ ਮਨ ਵਿੱਚ ਦੇਸ਼ ਭਗਤੀ ਦੀ ਭਾਵਨਾ ਹੈ ਔਰ ਵਿਚਾਰਧਾਰਾ ਅੱਜ ਵੀ ਉਹਨਾਂ ਦੇ ਜੀਵਤ ਹੈ, ਲੇਕਿਨ ਉਹਨੂੰ ਅੱਗੇ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ। ਆ ਧੁਨਾ ਸੁਣਾ ਦਿਓ ਵਿਜੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਠੀਕ, ਬਹੁਤ ਵਧੀਆ ਜੀ।
ਠੀਕ ਠਾਕ।
ਠੀਕ ਹੈ ਜੀ। ਧੁਨ ਸੁਣਾ ਦਿਓ ਜੀ ਕੋਈ ਕ੍ਰਾਂਤੀਕਾਰੀ ਧੁਨ ਸੁਣਾ ਦਿਓ ਜੀ ਕੋਈ। ਹਾਂ, ਸੁਣਾ ਦਿਓ, ਸੁਣਾ ਦਿਓ ਜੀ।
ਇਹ ਸਰਦਾਰ ਭਗਤ ਸਿੰਘ ਦੀ ਫੋਟੋ ਇੱਧਰ ਹੁੰਦੀ।
ਹਾਂ, ਕੋਈ ਨਹੀਂ, ਕੋਈ ਨਹੀਂ, ਪਿੱਠ ਨਾ ਕਰੀਏ ਆਪਾਂ।
ਅੱਛਾ, ਕੋਈ ਨਹੀਂ, ਕੋਈ ਨਹੀਂ ਸਰ ਜੀ, ਇੱਥੇ ਮੈਂ।
ਚਲੋ ਠੀਕ ਠੀਕ, ਸੁਣਾ ਦਿਓ ਤੁਸੀਂ। ਰਕੇਸ਼ ਜੀ, ਕੀ ਹਾਲ ਚਾਲ? ਆਹ। ਨਾਲ ਕੁਛ ਗਾਉਂਗੇ ਵੀ?
ਟਨਕ ਟਨਕ ਗੋਰਾ ਮੁਰਗੀ ਦੇ ਵਾਂਗ ਸੀ ਮਰੋੜਤਾ, ਗੋਲੀ ਮਾਰ ਕੇ ਸੜਕ ਉੱਤੇ ਰੋੜਤਾ।
ਚਲੋ, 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 ਕੰਟੀਨਿਊ ਕਰੋ। ਚਲੋ ਜੀ, ਚਲੋ, ਤੁਸੀਂ ਚਲੋ।
ਵਿੱਚ ਜੇਲ੍ਹ ਲਾਹੌਰ ਦੀ ਦੇ ਜਦੋਂ ਮਾਂ ਮੁਲਾਕਾਤ ਨੂੰ ਆਈ, ਵਿੱਚ ਜੇਲ੍ਹ ਲਾਹੌਰ ਦੀ ਦੇ ਜਦੋਂ ਮਾਂ ਮੁਲਾਕਾਤ ਨੂੰ ਆਈ, ਉਹਦੇ ਲਾਲ ਭਗਤ ਸਿੰਘ ਨੇ ਹੱਸਦਿਆਂ ਹੱਸਦਿਆਂ ਗੱਲ ਸੁਣਾਈ, ਕੱਲ੍ਹ ਨੂੰ ਦੇਖ ਅਖੀਰੀ ਮਾਂ ਤੈਨੂੰ ਤੇਰਾ ਲਾਲ ਨਜ਼ਰ ਨਹੀਂ ਆਉਣਾ। ਗੱਲ ਸੁਣ ਮੇਰੀ ਮਾਏ ਨੀ, ਮੇਰੀ ਲਾਸ਼ ਲੈਣ ਨਹੀਂ ਆਉਣਾ। ਗੱਲ ਸੁਣ ਮੇਰੀ ਅੰਮੀਏ ਨੀ, ਮੇਰੀ ਲਾਸ਼ ਲੈਣ ਨਹੀਂ ਆਉਣਾ। ਇਹ ਪਾਪੀ ਅੰਮੀਏ ਨੀ, ਤੇ ਹਲਕੇ ਮਾਰ ਵਿੱਚ ਲਾਇਆ। ਇਹ ਪਾਪੀ ਅੰਮੀਏ ਨੀ, ਤੇਰੀ ਕੁੱਖ ਨੂੰ ਦਾਗ ਨਾ ਲਾਇਆ। ਹੱਥਕੜੀਆਂ ਬੇੜੀਆਂ ਤੋਂ ਤੇਰਾ ਲਾਲ ਕਦੇ ਨਹੀਂ ਘਬਰਾਇਆ। ਤਖਤਾ ਏ ਫਾਂਸੀ ਦਾ ਮੇਰੇ ਲਈ ਹੈ ਪਲੰਗ ਵਿਛਾਉਣਾ। ਗੱਲ ਸੁਣ ਮੇਰੀ ਮਾਏ ਨੀ, ਮੇਰੀ ਲਾਸ਼ ਲੈਣ ਨਹੀਂ ਆਉਣਾ। ਗੱਲ ਸੁਣ ਮੇਰੀ ਅੰਮੀਏ ਨੀ, ਮੇਰੀ ਲਾਸ਼ ਲੈਣ ਨਹੀਂ ਆਉਣਾ।
ਬਹੁਤ ਅੱਛੇ।
ਮੇਰੀ ਰਾਖੜਾ ਦੇਣੀ ਪਲ ਵਿੱਚ ਮੈਂ ਨਾ ਲੁਕੋ ਕੇ ਰੱਖਾਂ। ਭਾਰਤ ਦੇ ਕਣ ਕਣ ਚੋਂ ਪੈਦਾ ਹੋਣ ਭਗਤ ਸਿੰਘ ਲੱਖਾਂ। ਮੇਰੀ ਤਰਫੋਂ ਗੋਰਿਆਂ ਨੂੰ ਤੁਸੀਂ ਗੋਲੀਆਂ ਨਾਲ ਉਡਾਉਣਾ। ਗੱਲ ਸੁਣ ਮੇਰੀ ਮਾਏ ਨੀ, ਮੇਰੀ ਲਾਸ਼ ਲੈਣ ਨਹੀਂ ਆਉਣਾ।
ਬਹੁਤ ਅੱਛੇ, ਬਹੁਤ ਅੱਛੇ। ਕੀ ਨਾਮ ਤੁਹਾਡਾ?
Thank you sir ਜੀ, ਮੇਰਾ ਨਾਮ ਸੂਬਾ ਸਿੰਘ ਚਮਕੀਲਾ। ਮੈਂ ਬਹੁਤ ਧੰਨਵਾਦ ਕਰਦਾ, ਸਾਹਿਬ ਜੀ ਨੇ 100 ਰੁਪਿਆ ਮਾਣ ਬਖਸ਼ਿਆ।
ਜੀ।
ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ। ਸੂਬਾ ਸਿੰਘ ਚਮਕੀਲਾ ਤੇ ਬੀਬੀ ਹਰਜੋਤ, ਮੈਂ ਸਰ ਜੀ ਰੋਪੜ ਤੋਂ ਆਇਆ।
ਚਲੋ, ਬਹੁਤ ਬਹੁਤ ਸ਼ੁਕਰੀਆ।
Thank you sir ਜੀ, thank you.
ਦੇਸ਼ ਭਗਤੀ ਦੇ ਜਿਹੜਾ ਭਾਵਨਾ ਨੂੰ ਤਾਜ਼ਾ ਕੀਤਾ ਜੀ, ਬਹੁਤ ਸ਼ੁਕਰੀਆ।
ਕਰਾਂਗੇ ਸਰ ਜੀ, ਕਰਦੇ ਰਹਾਂਗੇ। ਸਰਦਾਰ ਭਗਤ ਸਿੰਘ
ਜੀ। ਬਹੁਤ ਸ਼ੁਕਰੀਆ। ਔਰ ਤੁਹਾਡੀ ਤਰ੍ਹਾਂ ਸਾਡਾ ਸੂਬਾ ਵੀ ਚਮਕੀਲਾ ਹੋ ਜਾਵੇ ਤਾਂ ਬਹੁਤ ਚੰਗੀ ਗੱਲ ਹੋਊਗੀ। ਪਰ ਹਾਲੇ ਤਾਂ ਹਾਲਾਤ ਜਿਹੜੇ ਆ, ਹਾਲੇ ਤਾਂ ਹਾਲਾਤ ਜਿਹੜੇ ਆ ਕੁਝ ਹੋਰ ਬਿਆਨ ਕਰਦੇ ਨੇ। ਆ ਜਾਓ ਵੀਰ ਜੀ, ਇੱਧਰ ਆ ਜਾਓ। ਤਾਂ ਰਾਣਾ ਗੁਰਜੀਤ ਕਾਂਗਰਸ ਦੇ ਜਿਹੜੇ ਸੀਨੀਅਰ ਆਗੂ ਨੇ, ਉਹ ਵੀ ਇੱਥੇ ਪਹੁੰਚੇ ਨੇ, ਸੀਨੀਅਰ ਲੀਡਰ ਨੇ। ਲੇਕਿਨ ਥੋੜ੍ਹੀ ਦੇਰ ਤੇ ਹੀ ਸ਼ਹੀਦੀ ਦਿਵਸ ਮੌਕੇ ਭਗਤ ਸਿੰਘ ਜੀ ਸਮਾਰਕ ਤੇ ਭਗਵੰਤ ਸਿੰਘ ਮਾਨ ਵੀ ਪਹੁੰਚਣਗੇ, ਰਾਜ ਪੱਧਰੀ ਸਮਾਗਮ ਵੀ ਹੋਵੇਗਾ ਔਰ ਨਵਾਂ